ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਲਓ ਭਾਈ, ਅੱਜ ਮਿੱਤਰੋ ਆਪਾਂ ਅੱਜ ਲੱਗੇ ਸੀਗੇ ਕੱਦੂ ਕਰਨ। ਪਹਿਲਾ ਦਿਨ ਅੱਜ ਆਪਣਾ, ਆਪਾਂ ਨੇ ਲਾਉਣੀ ਸੀਗੀ ਛੱਬੀ, ਤਾਂ ਕਰਕੇ ਆਪਾਂ ਲੇਟ ਸੀਗੇ। ਅੱਜ ਪਾਣੀ ਛੱਡ ਲਿਆ ਸੀਗਾ ਦੁਪਹਿਰੇ ਬਾਰਾਂ ਵਜੇ ਤੋਂ ਆਪਣੀ ਵਾਰੀ ਸੀਗੀ ਲਾਈਟ ਦੀ, ਤੇ ਮੀਂਹ ਵੀ ਸੋਹਣਾ ਪੈ ਗਿਆ ਤੇ ਟਰੈਕਟਰ ਲਿਆ ਕੇ ਖੜਾ ਲਿਆ। ਤੇ ਪਾਣੀ ਦੀ ਸਮਝ ਨਹੀਂ ਲੱਗੀ ਮੈਨੂੰ, ਪੰਜ ਸਾਢੇ ਪੰਜ ਹੋ ਚੁੱਕੇ ਨੇ, ਪਾਣੀ ਸਾਲਾ ਅੱਧਾ ਹੀ ਗਿਆ ਹਜੇ ਖੇਤ ਦੇ ਵਿੱਚ। ਦੇਖਦੇ ਹਾਂ ਚਲੋ ਅੱਗੇ ਜਾ ਕੇ ਵੀ ਕੀ ਸਿਸਟਮ ਆ, ਹਨਾ, ਨਾਲੇ ਦਿਖਾਉਂਦੇ ਆ ਤੁਹਾਨੂੰ ਵੀ। ਲਓ ਆਪਾਂ ਟਰੈਕਟਰ ਵਾੜ ਲਿਆ ਸੀ, ਮੀਂਹ ਦੇਖੋ ਤੁਸੀਂ ਹੁਣ, ਤੁਸੀਂ ਤੁਹਾਨੂੰ ਲੀਹ ਦਿਖਾਵਾਂ ਮੈਂ, ਲੈ ਹੈ ਇੰਨੀ ਇੰਨੀ ਡੂੰਘੀ ਪੈਂਦੀ ਆ। ਤਵੀਆਂ ਪਾ ਲਿਆਂਦੀਆਂ, ਤੇਲ ਤੂਲ ਪਾ ਲਿਆਂਦਾ ਟਰੈਕਟਰ 'ਚ, ਖੇਤ 'ਚ ਬਾੜਦੇ ਆ ਹੁਣ। ਵਿਊ ਦੇਖੋ ਤੁਸੀਂ ਕਿੰਨਾ ਸੋਹਣਾ ਹਨਾ। ਲੋਕਾਂ ਨੇ ਤਾਂ ਬਈ ਹਨੇਰੀ ਲਿਆਤੀ ਕੱਦੂ ਕਰ ਕਰ। ਹਜੇ ਮੱਕੀ ਖੜੀ ਆ, ਇਹ ਵੱਢਣੀ ਆ। ਤਕਰੀਬਨ ਤਕਰੀਬਨ ਸਾਡੇ ਪਿੰਡ ਦੇ ਵਿੱਚ ਨਾ, ਤਕਰੀਬਨ ਤਕਰੀਬਨ ਸਾਡੇ ਪਿੰਡ ਦੇ ਵਿੱਚ ਮੰਨ ਲਓ ਵੀ ਸੱਠ ਕੁ ਪਰਸੈਂਟ ਕੰਮ ਨਿਬੜ ਚੁੱਕਿਆ ਸਾਰੇ ਬੰਦਿਆਂ ਦਾ, ਸੱਠ ਪਰਸੈਂਟ। ਤੇ ਬਾਕੀ ਦੇਖਦੇ ਆ, ਲੇਬਰ ਹੈਗੀ ਆ, ਲੇਬਰ ਵਾਧੂ ਆ ਆਪਣੇ ਕੋਲੇ। ਪੰਦਰਾਂ ਬੰਦੇ ਇੱਕ ਨੇ, ਸੋਲਾਂ ਸੌਰੀ ਸੋਲਾਂ ਬੰਦੇ ਇੱਕ ਨੇ ਤੇ ਬਾਰਾਂ ਬੰਦੇ ਇੱਕ ਨੇ। ਜਿਹੜੇ ਤੁਸੀਂ ਇੱਕ ਹੋਰ ਦੇਖੋ, ਬਾਰਾਂ ਬੰਦੇ ਨੇ ਜਿਹੜੇ ਉਹ ਲਾਉਂਦੇ ਨੇ ਉਹਦੇ ਦਿਹਾੜੀ ਦੇ ਵਿੱਚ ਪੰਜ ਕਿੱਲੇ, ਜਿਹੜੇ ਪੰਦਰਾਂ ਬੰਦੇ ਨੇ ਉਹ ਸਾਢੇ ਤਿੰਨ ਕਿੱਲੇ ਹੀ ਲਾਉਂਦੇ ਨੇ। ਫਰਕ ਆ ਹਨਾ। ਤੇ ਤੁਸੀਂ ਦੱਸਿਓ ਤੁਹਾਡੇ ਏਰੀਏ ਦੇ ਵਿੱਚ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਡੇ ਏਰੀਏ ਦੇ ਵਿੱਚ ਰੇਟ ਕੀ ਚੱਲਦਾ। ਆਪਣਾ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਹੈ, ਠੀਕ ਹੈ। ਆਪਣੇ ਅਸੀਂ ਪਿਛਲੀ ਪਿਛਲੀ ਵਾਰ ਸਾਢੇ ਬੱਤੀ ਸੌ ਰੁਪਈਏ ਨੂੰ ਦਿੱਤਾ ਸੀਗਾ ਕਿੱਲੇ ਦਾ, ਤੇ ਰਾਸ਼ਨ ਦਿੱਤਾ ਸੀਗਾ ਨਾਲ, ਠੀਕ ਹੈ। ਤੇ ਹੁਣ ਤੁਸੀਂ ਵੀ ਦੱਸਿਓ ਕਮੈਂਟ ਕਰਕੇ ਵੀ ਤੁਹਾਡੇ ਏਰੀਏ ਦੇ ਵਿੱਚ ਕੀ ਰੇਟ ਚੱਲਦਾ ਭਈਆਂ ਦਾ, ਹਨਾ। ਤੇ ਹਜੇ ਕੋਈ ਗੱਲਬਾਤ ਨਹੀਂ, ਜੋ ਚੱਲੂਗਾ ਉਹਦੇ ਹਿਸਾਬ ਨਾਲ ਤੁਹਾਨੂੰ ਬਾਅਦ ਚ ਵੀ ਦੱਸਾਂਗੇ ਵੀ ਕੀ ਹਿਸਾਬ ਨਾਲ ਪੈਸੇ ਦਿੱਤੇ ਨੇ, ਠੀਕ ਹੈ। ਚਲੋ ਮਿਲਦੇ ਆ ਹੁਣ ਆਪਾਂ ਤੁਹਾਨੂੰ ਖੇਤ 'ਚ। ਬਾੜੀਏ ਦੇਖਿਆ ਕਿਆ ਕਹਿੰਦਾ ਟਰੈਕਟਰ, ਮਾਰਦੇ ਆ ਸੈਲਫ। ਵਾਹਿਗੁਰੂ ਸੱਚੇ ਪਾਤਸ਼ਾਹ ਬਾਬਾ ਜੀ ਉਹ ਕਰਿਓ ਕਿਰਪਾ। ਅੱਜ ਪਹਿਲਾ ਦਿਨ ਹੈ ਕੱਦੂ ਕਰਨ ਦਾ, ਸੁੱਖ ਰੱਖਿਓ ਮਹਾਰਾਜ, ਵਾਹਿਗੁਰੂ। ਚੱਲ ਬਈ ਮਿੱਤਰਾ, ਚੱਲ ਬਈ ਝੋਟਿਆ, ਚੱਲ ਬਈ ਚੱਲ ਚੱਲ ਚੱਲ। ਆ ਆ ਟੁੱਟ ਆ ਖਤਰਾ ਹੋ ਜਾਂਦਾ ਯਾਰ, ਜਿਵੇਂ ਆ ਮੀਂਹ ਪੈਂਦਾ ਨਾ ਕੱਦੂ ਦੇ ਵਿੱਚ ਟਰੈਕਟਰ ਜਾਂ ਬਾੜਦੇ ਆ, ਬੱਟ ਟੁੱਟਣ ਦਾ ਖਤਰਾ ਰਹਿ ਜਾਂਦਾ। ਮੈਨੂੰ ਬੜੀ ਘੋਲ ਹੁੰਦੀ ਆ ਫਿਰ ਉਹਦੇ ਵਿੱਚ, ਜਦ ਉੱਤਰ ਕੇ ਨਾ ਆਹ ਪੈਰ ਜੇ ਲਪੇਟਦੇ, ਬੜਾ ਮੈਨੂੰ ਉਹ ਸਿਸਟਮ ਜਿਹਾ ਖਰਾਬ ਲੱਗਦਾ, ਕਿਉਂਕਿ ਆ ਅੱਗੇ ਦਾ ਸੁਹਾਗਾ ਸੂਗਾ ਹੁੰਦਾ, ਆਪਾਂ ਉਹ ਸਿਸਟਮ ਕਰਦੇ ਨਹੀਂ ਹੈਗੇ। ਤੇ ਆਪਣੇ ਕੋਲ ਤਵੀਆਂ ਹੀ ਨੇ, ਆਪਾਂ ਤਾਂ ਹੋ ਗਏ ਅੱਠ ਨੌ ਸਾਲ ਤਵੀਆਂ ਨਾਲੇ ਕਰਦੇ ਆ। ਪਹਿਲਾਂ ਮੇਰੇ ਕੋਲ ਬੇਲਣੀ ਜੀ ਹੁੰਦੀ ਸੀਗੀ, ਤੁਸੀਂ ਦੇਖੀ ਹੋਣੀ ਆ ਸ਼ਾਇਦ ਵੀਡੀਓ 'ਚ, ਕਈ ਲੋਕ ਵਰਤਦੇ ਨੇ ਅੱਜ ਵੀ ਉਹਨੂੰ ਹਲਾਂ ਦੇ ਮੂਹਰੇ, ਤੇ ਉਹ ਹੁੰਦੀ ਸੀ, ਉਹਦੀਆਂ ਪੱਤੀਆਂ ਜੀਆਂ ਦੋ ਤਿੰਨ ਵਾਰ ਟੁੱਟ ਲਈਆਂ, ਠੀਕ ਹੈ। ਤਾਂ ਕਰਕੇ ਫਿਰ ਆਹ ਆਪਾਂ ਨੂੰ ਮਿਲ ਗਈਆਂ ਸੀਗੀਆਂ, ਫਿਰ ਉਦੋਂ ਤੋਂ ਇਹੀ ਚੱਲਦੀਆਂ ਨੇ।
ਤੇ ਇੱਕ ਹੋਰ ਕੁਆਲਿਟੀ ਦੱਸਦਾ ਤੁਹਾਨੂੰ ਇਹਨਾਂ ਦੀ, ਇਹ ਤਵੀਆਂ 'ਚ ਨਾ ਐਤਕੀ ਤੀਜਾ ਸੀਜ਼ਨ ਹੈ ਇਹਨਾਂ ਦਾ। ਤੇ ਇਹ 'ਚ ਮੈਂ ਤਵੇ ਨਵੇਂ ਪਵਾਏ ਸੀਗੇ ਜਦੇ, ਬੈਰਿੰਗ ਤੇ ਸੀਲਾਂ ਪਵਾਈਆਂ ਸੀਗੀਆਂ ਇਹਦੀਆਂ ਨਵੀਆਂ ਮੈਂ ਜਦੇ। ਤੇ ਤੁਸੀਂ ਐਤਕੀ ਤੀਜਾ ਸੀਜ਼ਨ ਆ, ਬਾਬੇ ਦੀ ਕਿਰਪਾ ਇੰਨੀ ਕੁ ਰਹੀ ਆ, ਓਰੀਜਨਲ ਚੀਜ਼ ਕਹਿੰਦੇ ਨਹੀਂ ਹੁੰਦੇ ਵੀ ਓਰੀਜਨਲ ਹੁੰਦੀ ਆ। ਤੇ ਇਹਦੀਆਂ ਸੀਲਾਂ ਤੇ ਬੈਰਿੰਗ ਆਪਣੇ ਐਨ ਓਰੀਜਨਲ ਪਾਏ ਸੀਗੇ ਜਦਾਂ ਹੀ। ਨਾ ਮੈਂ ਤਿੰਨ ਸੀਜ਼ਨਾਂ ਦਾ ਇਹਨੂੰ ਗਰੀਸ ਕਰਾਇਆ, ਨਾ ਆਪਾਂ ਨੇ ਕੱਦੂ ਕਰਨ ਤੋਂ ਪਹਿਲਾਂ ਕਰਾਇਆ, ਨਾ ਕੱਦੂ ਕਰਕੇ ਬਾਅਦ ਚ ਕਰਾਇਆ, ਬਸ ਧੋ ਦੇਣੀਆਂ ਨੇ, ਐਕਣੇ ਖੜਾਈਆਂ ਹੋਈਆਂ। ਹੁਣ ਬਾਬੇ ਦੀ ਕਿਰਪਾ ਨਾਲ ਕੋਈ ਆਵਾਜ਼ ਨਹੀਂ, ਕੋਈ ਲੈਣ ਨਹੀਂ ਦੇਣੀ। ਅੱਜ ਪਹਿਲਾ ਦਿਨ ਆ, ਦੇਖਾਂਗੇ ਹੁਣ ਬਾਬਾ ਕਿੱਦਾਂ ਕਰਦਾ ਕਿਰਪਾ। ਠੀਕ ਆ, ਇਹ ਡੇਢ ਕਿੱਲਾ ਯਾਰ ਇਹਦੀ ਆ ਤਾਂ ਚੱਲ ਭਰ ਗਈ ਮੰਨ ਲਓ, ਇੰਨਾ ਆਹ ਤਰਕੋਣ ਜੀ ਰਹਿ ਗਈ ਆ ਉਹ, ਇਹ ਹਲਾਂ ਕਰਕੇ ਆ। ਉਹ ਦੇਖੋ ਤਾਂ ਪਾਣੀ ਰੁਕਿਆ ਹੋਇਆ, ਹਲਾਂ ਦੀ ਨਾ ਐ ਨੂੰ ਗੇੜਾ ਲੱਗ ਗਿਆ, ਪੁੱਠਾ ਪੰਗਾ ਜਿਹਾ ਹੋ ਜਾਂਦਾ ਕਦੇ ਕਦੇ। ਹੁਣ ਬਾਕੀ ਖੇਤ ਮੇਰੇ ਟੇਢੇ ਵਾਹੇ ਹੋਏ ਸੀਗੇ, ਪੁੱਠੇ ਲੋਟ ਸਿੱਧੇ ਲੋਟ ਵਾਹੁਣ ਦਾ ਟਾਈਮ ਹੀ ਨਹੀਂ ਲੱਗਿਆ ਹਜੇ। ਮੈਂ ਕੱਲ ਲੱਗਿਆ ਸੀਗਾ ਯਾਰ, ਨੌਕਰ ਨਾ ਹੋਣ ਕਰਕੇ ਬਹੁਤ ਚੱਕਰ ਪਿਆ ਹੋਇਆ ਮਿੱਤਰੋ, ਕਿਆ ਕਰੀਏ। ਆ ਡੰਗਰਾਂ ਦਾ ਕੰਮ ਨਿਬੇੜ ਕੇ ਆਇਆ, ਲੈ ਤੂੜੀ ਦੇਖ ਲਓ। ਠੀਕ ਆ, ਕੱਖ ਕੁੱਖ ਉਹਨਾਂ ਨੂੰ ਪਾ ਜਾਂਦੇ। ਆਹ ਖੇਤ ਮੈਂ ਘੱਟ ਪਾਇਆ ਸੀਗਾ, ਉਹ ਡੂੰਘਾ ਦੀ ਦੇਖੋ, ਇਹ ਚ ਵੀ ਮੀਂਹ ਉਨਾ ਹੀ ਬਰਾਬਰ ਪਿਆ, ਇਹ ਚ ਘੱਟ ਟਰੈਕਟਰ ਘੱਟ ਘੁਲਦਾ, ਉਹ ਚ ਦਾ ਟਰੈਕਟਰ ਤੁਰਦਾ ਨਹੀਂ ਸੀ। ਲੈ ਲੋਕ ਜਨਰੇਟਰ ਵੀ ਖੜਾਈ ਖੜੇ ਨੇ ਮੋਟਰ ਤੇ, ਉਹ ਦੇਖੋ ਇੰਨਾ ਮੀਂਹ ਪੈ ਗਿਆ। ਤੁਹਾਡੇ ਏਰੀਏ 'ਚ ਦੱਸਿਓ ਮਿੱਤਰੋ ਕਿੰਨਾ ਕੁ ਮੀਂਹ ਪਿਆ, ਸਾਡੇ ਤਾਂ ਬਹੁਤ ਪੈ ਗਿਆ। ਇੱਧਰ ਆਪਣੇ ਸਮਰਾਲੇ ਏਰੀਏ 'ਚ ਤਾਂ ਪਾਣੀ ਚੱਲਦਾ ਵੱਟਾਂ ਦੇ ਉੱਪਰ ਨੂੰ, ਆਪਣੇ ਉਰੇ ਹਜੇ ਫੇਰ ਵੀ ਠੀਕ ਆ, ਬਾਬੇ ਦੀ ਇੰਨੀ ਕੁ ਕਿਰਪਾ ਵੀ ਘੱਟ ਪਿਆ। ਹਜੇ ਵੀ ਪੰਜ ਛੇ ਦਿਨ ਮੀਂਹ ਦਿਖਾਉਂਦਾ, ਪਤਾ ਨਹੀਂ ਹੁਣ ਕਿੰਨਾ ਕੁ ਪਊਗਾ ਕਿੰਨਾ ਕੁ ਨਹੀਂ। ਚਲੋ ਦਿਖਾਉਂਦੇ ਆ ਤੁਹਾਨੂੰ, ਠੀਕ ਆ, ਲਾਉਣੇ ਆ ਗੇੜਾ। ਲਓ ਜੀ ਬਾਬਾ ਜੀ ਸੁੱਖ ਰੱਖਿਓ, ਵਾਹਿਗੁਰੂ। ਲੈ ਵੀ ਮਿੱਤਰਾ ਪਹਿਲਾ ਗੇੜਾ ਲਾਉਣ ਲੱਗੇ ਆ, ਐਂ ਕਰਦੇ ਆ ਬਣਦੀ ਆ ਲੇਲੀ, ਸਿਰਫ ਦੋ ਵਾਰ ਫੇਰਨੀ ਆ, ਲਓ ਸਿਰਫ ਦੋ ਵਾਰੀ ਫੇਰਾਂਗੇ ਖੇਤਾਂ ਦੇ ਵਿੱਚ ਬਸ। ਇੱਕ ਵਾਰ ਇਹਨੂੰ ਇੱਕ ਲੋਟ ਸਿੱਧੇ ਬਸ, ਦੋ ਵਾਰ ਤੋਂ ਵੱਧ ਮੈਂ ਕਦੇ ਵਾਹਿਆ ਨਹੀਂਗਾ, ਖੇਤ ਪੱਧਰ ਹੁੰਦਾ। ਤੇ ਤੁਹਾਨੂੰ ਮੈਂ ਵਾਹ ਕੇ ਵੀ ਦਿਖਾਊਂਗਾ। ਤੇ ਇੱਕ ਗੱਲ ਹੋਰ, ਮੇਰੀ ਆਦਤ ਆ ਜਦ ਖੇ ਕੱਦੂ ਕਰਨ ਤੋਂ ਪਹਿਲਾਂ ਮੈਂ ਜਿੰਨਾ ਚਿਰ ਮੰਜੀ ਥੱਲੇ ਨਹੀਂ ਨਾ ਹਲਾਂ ਦੀ ਲੱਗਦੀ, ਉਨਾ ਚਿਰ ਮੈਂ ਬਾਹੀ ਉੱਕ ਦੂਜੇ ਲੋਟ ਬਾਹੀ ਨਹੀਂ ਕਰਦਾ ਹੈਗਾ। ਠੀਕ ਆ, ਠੋਕ ਕੇ ਵਾਹ ਦੇਣੇ ਨੇ ਵੀ ਮੁੜ ਕੇ ਤੁਹਾਨੂੰ ਲੋੜ ਹੀ ਨਹੀਂ ਪੈਂਦੀ। ਲੋਕਾਂ ਦੇ ਤੁਸੀਂ ਇੱਕ ਗੱਲ ਦਾ ਦੇਖਿਓ, ਸਾਡੇ ਇੱਥੇ ਬੰਦਾ ਕੱਦੂ ਕਰਦਾ ਹੁੰਦਾ, ਉਹਦੇ ਟਾਇਰ ਨਾ ਮਾੜੇ ਮਾੜੇ ਇੰਨੇ ਇੰਨੇ ਕੁ ਵਿੱਚ ਹੁੰਦੇ ਨੇ। ਤੁਸੀਂ ਹੁਣ ਦੇਖੋ ਪਹਿਲੀ ਵਾਰ ਜਾ ਰਿਹਾ ਨਾ ਟਰੈਕਟਰ ਪਹਿਲਾ ਜਿਹੜਾ, ਤੁਸੀਂ ਐਂ ਦੇਖੋ ਲੈ ਦੇਖ ਲਓ ਹੈ ਟਾਇਰ ਹੁਣੇ ਕਿੰਨਾ ਵਿੱਚ ਵੜਿਆ ਪਿਆ, ਲੋਕਾਂ ਦੇ ਤਾਂ ਗੁੱਡੀਆਂ ਹੀ ਉੱਪਰ ਦਿਖੀ ਜਾਂਦੀਆਂ ਨੇ। ਇਹ ਸਿਸਟਮ ਆ, ਇਹ ਆਪਾਂ ਪਹਿਲਾਂ ਹੀ ਠੋਕ ਕੇ ਬਾਈਦਾ। ਚਲੋ ਦੇਖਦੇ ਆ, ਦੇ ਕੇ ਨਾ ਚਾਰ ਪੰਜ ਗੇੜੇ ਜੋ ਵੀ ਆ, ਫਿਰ ਦਿਖਾਉਣਾ ਤੁਹਾਨੂੰ। ਲਓ ਜੀ ਸੱਜਣੋ, ਆਪਣਾ ਕੱਦੂ ਫਿਨਿਸ਼ ਹੋ ਗਿਆ। ਆਪਾਂ ਨੇ ਸਿਰਫ ਦੋ ਵਾਰੀ ਫੇਰਿਆ ਤੇ ਲਾਈਟ ਥੋੜਾ ਜਿਹਾ ਟ੍ਰਿਪ ਕਰਦੀ ਸੀਗੀ, ਉਹਦੇ ਕਰਕੇ ਲੇਟ ਭਰਿਆ। ਇੱਕ ਵਾਰ ਪਹਿਲਾਂ ਫੇਰਤਾ ਸੀਗਾ, ਆ ਦੂਜੀ ਵਾਰ ਆਪਾਂ ਨੇ ਫਿਨਿਸ਼ ਕਰਤਾ। ਤੁਸੀਂ ਖੇਤ ਚੈੱਕ ਕਰ ਸਕਦੇ ਹੋ, ਐਨ ਬਣਾਤੀ ਗੱਲ, ਚੈੱਕ ਕਰੋ। ਲੈ ਆਉਂਦਾ ਪਿੱਛੇ ਪੱਧਰ ਹੁੰਦਾ ਹੀ ਐਨ ਓਕੇ ਆ ਹਨਾ। ਸਾਰਾ ਕੱਦੂ ਨਿਬੜ ਗਿਆ ਤੇ ਇੱਕ ਯਾਰ ਦੋਸਤ ਆ ਗਿਆ ਸੀਗਾ, ਉਹਨੂੰ ਮਿਲਦੇ ਮਿਲਾਉਂਦੇ ਮਿਲਦੇ ਮਿਲਾਉਂਦੇ ਟਾਈਮ ਲੱਗ ਗਿਆ ਬਸ। ਤਾਂ ਖੜਦੇ ਖੜਾਉਂਦੇ ਆਪਾਂ ਅੱਜ ਫਿਨਿਸ਼ ਕਰੇ ਦਿੱਤਾ। ਬਾਕੀ ਐਨ ਇੱਕ ਨੰਬਰ ਆ ਸਾਰਾ ਮਾਹੌਲ। ਲਓ ਜੀ, ਉਹ ਕਹਿੰਦੇ ਨਹੀਂ ਹੁੰਦੇ ਵੀ ਲਾਸਟ 'ਚ ਮੇਰੀ ਆਦਤ ਆ, ਕਈ ਬੰਦਿਆਂ ਦੀ ਆਦਤ ਹੁੰਦੀ ਆ ਵੀ ਜਿਵੇਂ ਆ ਲਾਸਟ 'ਚ ਗੇੜੇ ਦੇਣੇ ਹੁੰਦੇ ਨੇ ਨਾ, ਇਹ ਲੋਟ ਜੇ ਨਹੀਂ ਆਉਂਦੇ ਹੈਗੇ, ਤੇ ਉਹਦੇ ਕਰਕੇ ਨਾ ਮੈਨੂੰ ਥੋੜਾ ਥੋੜਾ ਜਿਹਾ ਵਹਿਮ ਜਿਹਾ ਰਹਿੰਦਾ ਹੁੰਦਾ। ਗੱਲ ਤਾਂ ਕੁਝ ਵੀ ਨਹੀਂ ਹੈਗੀ ਜੇ ਆਪਾਂ ਸੋਚੀਏ, ਆਹ ਗੱਲ ਤਾਂ ਕੁਝ ਵੀ ਨਹੀਂ, ਆਹ ਜਿਹੜੀ ਫਾਂਟ ਜੀ ਦੇਖਦੀ ਆ, ਹੈਗਾ ਤਾਂ ਇਹ ਫੂਸ ਜਿਹਾ ਪਿਆ ਤਾਂ, ਪਰ ਮੈਨੂੰ ਐ ਲੱਗੀ ਜਾਂਦਾ ਜਿਵੇਂ ਵੀ ਇੱਕ ਫਾਂਟ ਰਹਿੰਦੀ ਹੁੰਦੀ ਆ। ਫਾਂਟ ਤਾਂ ਇੱਥੇ ਤਿੰਨ ਗੇੜੇ ਲੱਗ ਗਏ, ਫਾਂਟ ਤਾਂ ਕੋਈ ਨਹੀਂ ਰਹੀ ਹੈਗੀ। ਬਸ ਤੁਸੀਂ ਹੁਣ ਚੈੱਕ ਕਰੋ, ਲੈ ਪਿੱਛੇ ਕਿਆ ਰਹਿੰਦਾ। ਠੀਕ ਆ, ਪੂਰਾ ਪੂਰਾ ਪਾਣੀ ਆ, ਕੋਈ ਵੱਧ ਨਹੀਂ ਹਨਾ, ਪੂਰਾ ਪੂਰਾ ਰੱਖਿਆ ਹੋਇਆ। ਤੇ ਬਸ ਮੈਂ ਸਿਰਫ ਦੋ ਵਾਰੇ ਫੇਰਦਾ ਹੁੰਦਾ, ਤੀਜੀ ਵਾਰ ਆਪਣੀ ਫੇਰਨ ਦੀ ਆਦਤ ਨਹੀਂ ਹੈਗੀ। ਤੇ ਆਹ ਹੁਣ ਨਾ ਮੈਂ ਇਹਨੂੰ ਬਾਹਰੇ ਕੱਢ ਦੇਣਾ, ਜੇ ਹੁਣ ਐ ਗੇੜੇ ਦਿੰਦਾ ਰਿਹਾ ਨਾ, ਉਧਰਲੇ ਪਾਸੇ ਤੋਂ ਕੈੜਾ ਹੁੰਦਾ ਆ ਜਾਂਦਾ ਨਾ, ਜਿਵੇਂ ਜਿਵੇਂ ਸੁਹਾਗਾ ਫਿਰਦਾ ਆਉਂਦਾ, ਤਾਂ ਕਰਕੇ ਤੇ ਉਹ ਆਪਾਂ ਨੇ ਕੰਮ ਕਰਨਾ ਨਹੀਂ ਹੈਗਾ। ਤੇ ਹੁਣੇ ਬਸ ਇਹ ਸਿੱਧਾ ਹੀ ਬਾਹਰ ਜਾਊਗਾ ਟਰੈਕਟਰ ਹੁਣ, ਫਿਨਿਸ਼ ਆ। ਲਓ ਜੀ ਮਿੱਤਰੋ, ਡੇਢ ਕਿੱਲੇ ਦਾ ਕੱਦੂ ਦਾ ਹੋ ਗਿਆ ਪੂਰਾ। ਜੇ ਰੱਬ ਨੇ ਪਾਤਾ ਮੀਂਹ ਤਾਂ ਬੱਲੇ ਬੱਲੇ ਹੋ ਜਾਣੀ ਆ, ਠੀਕ ਆ। ਜੇ ਨਾ ਪਾਇਆ ਬਸ ਫਿਰ ਡੇਢ ਡੇਢ ਕਿੱਲਾ ਭਰਦਾ ਰਹੂਗਾ, ਆਪਾਂ ਕੱਦੂ ਕਰਦੇ ਰਵਾਂਗੇ ਉੱਪਣੇ ਉੱਪਣੇ ਹਨਾ। ਤੇ ਆਉਂਦੇ ਹੋਏ ਉਧਰੋਂ ਵਾੜਿਆ ਸੀ, ਕੱਢਦੇ ਇੱਧਰੋਂ ਆ, ਦੇਖਦੇ ਆ ਚੱਲ ਕੀ ਬਣਦਾ। ਨਿਕਲ ਗਿਆ ਟਰੈਡ ਆਪਣਾ, ਪਾਣੀ ਤਾਂ ਨਹੀਂ ਨਿਕਲਦਾ ਬਾਹਰ ਹਨਾ, ਓਕੇ ਹੀ ਆ, ਪਾਣੀ ਨਹੀਂ ਆਉਂਦਾ ਬਾਹਰ।
ਚੱਲ ਇੰਨਾ ਕਾ ਜਿੱਥੇ ਉਹ ਟਰੈਕਟਰ ਨਿਕਲਿਆ ਉਹ ਦੇਖ ਲਾਂਗੇ, ਬਾਕੀ ਚੈੱਕ ਕਰੋਗੇ ਹੈ, ਬਾਕੀ ਚੈੱਕ ਕਰੋ। ਐਨ ਪਿਆ ਨਾ ਇੱਕ ਨੰਬਰ ਲਾ, ਇਹਨੂੰ ਛੱਡ ਕੇ ਲੈ। ਕੀ ਕਹਿੰਦੇ? ਬਸ ਆ ਲਓ, ਹੁਣ ਤੁਹਾਨੂੰ ਖਾਲੀ ਟਰੈਕਟਰ ਦਿਖਾਉਣ ਵਾਲਾ। ਇਹ ਤੁਰਦਾ ਨਹੀਂ ਹੈਗਾ ਇੰਨਾ, ਮੰਨ ਲਓ ਵੀ ਪੋਲਾ ਖੇਤ ਆ, ਕਿਉਂਕਿ ਮੇਰੀ ਆਦਤ ਆ ਯਾਰ ਪਹਿਲੀ ਘੜੀ ਤੋਂ ਹੀ ਵੀ ਆਪਾਂ ਨੇ ਪੂਰਾ ਗੱਡ ਕੇ ਵਾਹੁਣਾ, ਵੀ ਥੋੜਾ ਬਹੁਤਾ ਤਾਂ ਮੇਰੇ ਤੋਂ ਨਾ ਜਿਵੇਂ ਉੱਪਰ ਜੇ ਹਲ ਹੋਈ ਜਾਂਦੇ ਨੇ, ਮੈਨੂੰ ਤਾਂ ਐਂ ਲੱਗੀ ਜਾਂਦਾ ਵੀ ਟਰੈਕਟਰ ਕੋ ਕਰਦਾ ਹੀ ਐ ਨਹੀਂਗਾ। ਤਾਂ ਕਰਕੇ ਵੀ ਮੇਰੀ ਗੱਡ ਕੇ ਵਾਹੁਣ ਦੀ ਆਦਤ ਆ। ਕੱਦੂ ਕੰਪਲੀਟ ਆ ਹੁਣ। ਲਓ ਵੀ ਸੱਜਣੋ, ਕੱਲ ਨੂੰ ਆਪਾਂ ਨੇ ਇਹ ਖੇਤ ਦਾ ਕੱਦੂ ਕਰਨਾ, ਤੁਹਾਨੂੰ ਇਹਦਾ ਵੀ ਦਿਖਾਵਾਂਗੇ, ਠੀਕ ਆ, ਕਿਆ ਹਿਸਾਬ ਕਿਤਾਬ ਆ। ਤੇ ਉਦੋਂ ਬਾਅਦ ਮੇਰੀ ਵੱਟ ਰਹਿ ਗਈ ਯਾਰ ਉਹ ਲਾਉਣ ਤੋਂ, ਆਹ ਵਾਲੀ, ਆਹ ਦੇ ਇਹ ਲਾਉਣੀ ਆ ਕੱਲ ਪਾਣੀ ਛੱਡਣ ਤੋਂ ਪਹਿਲਾਂ। ਚੱਲ ਦੇਖਦੇ ਆ। ਲੈ ਵੀ ਭਰਾਵਾ, ਕਹੀ ਪਈ ਤੀ, ਇਹ ਵੀ ਚੱਕ ਲਈਏ, ਸਾਡੇ ਗੈਪ ਹੋ ਜਾਂਦੀਆਂ ਨੇ ਚੀਜ਼ਾਂ। ਉਹ ਆ ਜਾ, ਆ ਜਾ। ਲਓ ਜੀ, ਲਓ ਜੀ, ਲਓ, ਵਾਹ ਜੀ ਵਾਹ। ਕਹੀ ਚੱਕ ਲਈ, ਇਹਨੂੰ ਹੁਣ ਕਿੱਥੇ ਰੱਖੀਏ? ਇੱਥੇ ਹੀ ਰੱਖ ਲੈਂਦੇ ਹਾਂ, ਚੱਲ ਪੈਰਾਂ 'ਚ। ਬਸ ਇੰਨੀ ਕੁ ਗੱਲ ਹੈ, ਇੰਨੀ ਕੁ ਬਾਤ ਹੈ। ਲਓ ਜੀ ਮਿੱਤਰੋ, ਕੱਦੂ ਕੰਪਲੀਟ ਹੈ, ਠੀਕ ਹੈ। ਲਓ ਜੀ ਮਿੱਤਰੋ, ਪਹੁੰਚ ਗਏ ਘਰੇ।